ਅੰਮ੍ਰਿਤਸਰ ਦੇ ਥਾਣਾ ਮੁਕੰਪੂਰਾ ਦੇ ਇਲਾਕੇ ਪਿਆਰਾ ਸਿੰਘ ਦੀ ਹਵੇਲੀ ਵਿਖੇ ਪੁਲਿਸ ਅਤੇ ਨਗਰ ਨਿਗਮ ਦੀ ਸਾਂਝੀ ਟੀਮ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਰੋਹਿਤ ਉਰਫ ਕਾਲੂ ਦਾ ਮਕਾਨਟਾ ਆ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਸ਼ਾ ਤਸਕਰ ਰੋਹਿਤ ਉਰਫ ਕਾਲੂ ਇਸ ਸਮੇਂ ਜੇਲ੍ਹ ਵਿੱਚ ਬੰਦ ਹੈ ਅਤੇ ਉਸ ਦੇ ਖਿਲਾਫ 4 ਦੇ ਕਰੀਬ ਐਨਡੀਪੀਐਸ ਐਕਟ ਅਧੀਨ ਮਾਮਲੇ ਦਰਜ ਹਨ ਅਤੇ ਇਹ ਮਕਾਨ ਨਸ਼ੇ ਦੇ ਧੰਦੇ ਤੋਂ ਇਕੱਠੀ ਕੀਤੀ ਕਮਾਈ ਨਾਲ ਬਣਾਇਆ ਗਿਆ ਸੀ ਜਿਸ ਕਾਰਨ ਇਸ ਤੇ ਕਾਰਵਾਈ ਕੀਤੀ ਗਈ ਹੈ ਉਨਾਂ ਨੇ ਕਿਹਾ ਕਿ ਇਹ ਕਾਰਵਾਈ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮਹਿੰਮ ਦਾ ਹਿੱਸਾ ਹੈ ਅਤੇ ਨਗਰ ਨਿਗਮ ਕਮਿਸ਼ਨ ਵੱਲੋਂ ਪੁਲਿਸ ਤੋਂ ਸੁਰੱਖਿਆ ਮੰਗੀ ਗਈ ਸੀ ਜਿਸ ਦੇ ਚਲਦਿਆਂ ਪੁਲਿਸ ਵੱਲੋਂ ਪੂਰੀ ਸੁਰੱਖਿਆ ਪ੍ਰਦਾਨ ਕੀਤੀ ਗਈ ਤਾਂ ਜੋ ਤੋੜ-ਫੋੜ ਦੀ ਕਾਰਵਾਈ ਸੁਚਾਰੂ ਢੰਗ ਨਾਲ ਹੋ ਸਕੇ ਆਉਣ ਵਾਲੇ ਸਮੇਂ ਤੇ ਨਸ਼ਾ ਤਸਕਰਾਂ ਉੱਤੇ ਹੋਰ ਵੀ ਕਾਰਵਾਈਆਂ ਕੀਤੀਆਂ ਜਾਣਗੀਆਂ ਅੰਮ੍ਰਿਤਸਰ ਤੋਂ ਨਿਊਜ਼ 24 ਪੰਜਾਬ ਲਈ ਸਹਿਲ ਗੁਪਤਾ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁੱਧ ਨਸ਼ਾ ਵਿਰੁੱਧ ਮਹਿੰਮ ਦੇ ਵਿੱਚ ਵਿਸ਼ੇਸ਼ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰਗ ਫਰੰਟ ਦੇ ਉੱਤੇ ਇਨਫੋਰਸਮੈਂਟ ਚ ਕੰਮ ਕੀਤਾ ਜੇ ਆਪਾਂ ਫਿਗਰਸ ਦੇਖੀਏ 1138 ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ 2133 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 220 ਕਿਲੋ 521 ਗ੍ਰਾਮ ਹਿਰੋਇਨ 29 ਕਿਲੋ OPM 225 25 ਕਿਲੋ ਨਾਰਕੋਟਿਕ ਪਾਊਡਰ ਇਹ ਡਰਗ ਮੰਨੀ ਜਿਹੜੀ ਆ 2.88 ਕਰੋੜ ਇਹ ਬਰામਦ ਹੋ ਚੁੱਕੀ ਹੈ 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ ਔਰ ਅੱਜ ਅਸੀਂ ਮੋਕੰਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵਾਜਦੀ ਹੈ ਉੱਥੇ ਰੋਹਿਤ ਸਿੰਘ 엘ੀਅਸ ਕਾਲੂ ਹੈਗਾ son of DSP ਸਿੰਘ ਜਿਹਦੇ ਤੇ ਖਿਲਾਫ ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਨੇ 2022 ਤੋਂ ਲਗਾਤਾਰ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਔਰ ਹੈਬਚੁਲ ਡਰਗ ਸਪੈਡਲਰ ਅਬਲੀਕ ਸਪਲਾਈਅਰ ਕਹਿ ਸਕਦੇ ਆ ਔਰ ਮਿਊਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਕਾਰ ਬਣਾਇਆ ਗਿਆ ਉਹਨੂੰ ਇਲੀਗਲ ਕਰਾ ਦਿੱਤਾ ਗਿਆ ਪੁਲਿਸ ਹੈਲਪ ਸਟੇਟ ਤੋਂ ਮੰਗੀ ਗਈ ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਆਫਸਰ ਜਿਵੇਂ ਕਿ ਡੀਸੀਪੀ ਅਲਮ ਜੀ ਵਿਜੇ ਜੀ ਮੈਡਮ ਜਸਰੂਪ ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰਗ ਨਾਲ ਰਿਲੇਟਡ ਜਿਹੜੀਆਂ ਅਪਾ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਆ ਤੋ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ ਚ ਹੁੰਨੇ ਆ ਇਹ ਰੋਹਤ ਕੁਮਾਰ ਵੀ ਹੁਣ ਜੇਲ੍ਹ ਚ ਹੈ ਜਿਹੜੀਆਂ ਰਿਕਵਰੀਆਂ ਦੇਖੀਏ ਮਤਲਬ ਹੀਰੋਇਨ ਦੀਆਂ ਸਾਰੀਆਂ ਰਕਪਲੀਆਂ ਚਾਰੋਂ ਕੇਸਸ ਦੇ ਵਿੱਚ ਪਹਿਲਾ ਮੁਕਦਮਾ ਇਹਦੇ ਖਿਲਾਫ 2 7 2022 ਦੇ ਵਿੱਚ ਦਰਜ ਹੋਇਆ ਉਸ ਤੋਂ ਬਾਅਦ ਜਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕਦਮੇ ਦਰਜ ਹੋਏ 25 ਛੋਣ ਲੇਟੈਸਟ 12 ਤਿੰਨ ਦਾ ਹੈ ਔਰ ਇਸ ਟਾਈਮ ਵੀ ਜੇਲ੍ਹ ਚ ਹੈ ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲਿਸ਼ਨ ਹੈ ਕਮਿਸ਼ਨਰ ਪੁਲਿਸ ਅਮਰ ਸਰ ਦੀ ਜਿਹ ਰਿਜੈਕਸ਼ਨ ਸਰ ਇਸ ਨੋਟ ਨੂੰ ਨਾ ਇੱਕੋ ਪਾਰਿਆ ਜਾਂ ਫਿਰ ਹੋਰ ਵੀ ਲੈਵਲੋਂ ਕਾਰ ਬਣਾਏ ਗਏ ਨੇ ਜੀ ਆਪਾਂ ਕਹ ਲੱਗਿਆ ਜੀ ਕਾਰਪੋਰੇਸ਼ਨ ਨੇ ਸੱਟ ਤੋਂ ਪੁਲਿਸ ਹੈਲਪ ਜਿਵੇਂ ਮੈਂ ਤੁਹਾਨੂੰ ਦੱਸਿਆ ਮੰਗਦੇ ਆ ਅਸੀਂ ਮਹੀਆ ਕਰਾਉਨੇ ਆ ਸਪੈਸ਼ਲੀ ਜਿਹੜੇ ਇਲੀਗਲ ਡਰਗ ਟ੍ਰੇਡ ਦੇ ਥਰੂ ਪ੍ਰੋਪਰਟੀਆਂ ਬਣੀ ਹੈ ਠੀਕ ਹੈ ਥੈਂਕ ਯੂ